ਪਹਿਲੇ ਜਿਹੜੇ ਮੰਤਰੀ ਬਣੇ ਨੇ, ਉਹਨਾਂ ਨੂੰ ਹੀ ਐਮਪੀ ਦੀ ਟਿਕਟਾਂ ਮਿਲ ਰਹੀਆਂ ਨੇ ਤੇ ਜਦ ਇਹਨਾਂ ਨੂੰ ਲੋਕੀ ਨਹੀਂ ਮਿਲ ਰਹੇ, ਕਿਉਂਕਿ ਅੱਜ ਇਹਨਾਂ ਦਾ ਆਧਾਰ ਇੰਨਾ ਥੱਲੇ ਆ ਗਿਆ ਹੈਗਾ ਕਿ ਲੋਕੀ ਇਹਨੂੰ ਮੂੰਹ ਲਾ ਕੇ ਰਾਜ਼ੀ ਨਹੀਂ, ਬੰਦੇ ਮਿਲ ਨਹੀਂ ਰਹੇ, ਤੇ ਉਹ ਸੀ ਕਾਂਗਰਸ ਪਾਰਟੀ ਜਿਹੜੀ ਇਹਨਾਂ ਦੀ ਭਾਈਵਾਲ ਹੈ, ਉਹਨਾਂ ਦੇ ਬੰਦਿਆਂ ਨੂੰ ਟਿਕਟਾਂ ਵੀ ਦੇ ਰਹੇ ਨੇ ਕਿ ਨਸ਼ੇ ਖਤਮ ਕਰਾਂ। 10 ਦਿਨਾਂ 'ਚ Bhagwant Mann ਕਹਿੰਦਾ ਜੇ ਇਮਾਨਦਾਰ ਮੁੱਖ ਮੰਤਰੀ ਹੋਏ ਤਾਂ ਤੇਰੀ ਇਮਾਨਦਾਰੀ ਤਾਂ ਦਿਖ ਰਹੀ ਆ, ਸਿਖਰਾਂ ਤਾਈਂ ਨਸ਼ੇ ਪਹੁੰਚੇ, ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ, ਕੋਈ ਪੁੱਛਣ ਵਾਲਾ ਵੀ ਨਹੀਂ ਹੈਗਾ। ਅਦਾਲਤਾਂ ਕਹਿ ਰਹੀਆਂ ਸਰਕਾਰ ਵੇਚ ਰਹੀ ਤੇ ਵਿੱਚ ਰੋਕਣ ਦਾ ਕੋਈ ਇੱਕ ਮਗਰਮੱਛ ਦੱਸ ਦੇ ਕਿਹਨੂੰ ਫੜਿਆ ਹੈਗਾ। ਦੇਖੋ, ਇਹ ਦੋਨੋਂ ਰਲੇ ਮਿਲੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਹਿਲੇ ਵੀ ਰਲੇ ਮਿਲੇ ਹੋ ਕੇ ਭੰਡੀ ਪ੍ਰਚਾਰ ਇਕੱਠੇ ਹੋ ਕੇ ਅਕਾਲੀ ਦਲ ਨੂੰ ਨਿਸ਼ਾਨਾ ਬਣਾਉਂਦੇ ਸੀ, ਇੱਕ ਦੂਜੇ ਖਿਲਾਫ ਤਾਂ ਬੋਲਦੇ ਹੀ ਨਹੀਂ ਸੀਗੇ। 2013 'ਚ ਦੋਨਾਂ ਦੀ ਰਲੀ ਮਿਲੀ ਸਰਕਾਰ ਦਿੱਲੀ ਵਿੱਚ ਬਣੀ ਸੀ ਤੇ ਹੁਣ ਵੀ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਜੀ ਜਿਹੜੇ ਦਰੀ ਵਿਛਾਉਂਦੇ ਨੇ ਤੇ ਜਿਹੜੇ ਵੋਲੰਟੀਅਰ ਹੈਗੇ, ਆਮ ਘਰਾਂ ਦੇ ਮੁੰਡਿਆਂ ਨੂੰ ਅਸੀਂ ਟਿਕਟਾਂ ਦੇਵਾਂਗੇ, ਇੱਕ ਪਰਿਵਾਰ ਨੂੰ ਇੱਕ ਟਿਕਟ ਤੋਂ ਵੱਧ ਨਹੀਂ ਮਿਲੂਗੀ। ਤੇ ਹੁਣ ਦੇਖ ਹੀ ਲਓ ਕਿ ਹੁਣ ਪਹਿਲੇ ਜਿਹੜੇ ਮੰਤਰੀ ਬਣੇ ਨੇ, ਉਹਨਾਂ ਨੂੰ ਹੀ ਐਮਪੀ ਦੀ ਟਿਕਟਾਂ ਮਿਲ ਰਹੀਆਂ ਨੇ ਤੇ ਜਦ ਇਹਨਾਂ ਨੂੰ ਲੋਕੀ ਨਹੀਂ ਮਿਲ ਰਹੇ, ਕਿਉਂਕਿ ਅੱਜ ਇਹਨਾਂ ਦਾ ਆਧਾਰ ਇੰਨਾ ਥੱਲੇ ਆ ਗਿਆ ਹੈਗਾ ਕਿ ਲੋਕੀ ਇਹਨੂੰ ਮੂੰਹ ਲਾ ਕੇ ਰਾਜ਼ੀ ਨਹੀਂ, ਤੇ ਫਿਰ ਜਦ ਬੰਦੇ ਮਿਲ ਨਹੀਂ ਰਹੇ ਤੇ ਉਹ ਸੀ ਕਾਂਗਰਸ ਪਾਰਟੀ ਜਿਹੜੀ ਇਹਨਾਂ ਦੀ ਭਾਈਵਾਲ ਹੈ, ਉਹਨਾਂ ਦੇ ਬੰਦਿਆਂ ਨੂੰ ਟਿਕਟਾਂ ਵੀ ਦੇ ਰਹੇ ਨੇ। ਤੇ ਹੁਣ ਜੇ ਟਿਕਟਾਂ ਦੇ ਰਹੇ ਨੇ ਤਾਂ ਟਿਕਟਾਂ ਲੈ ਕੇ ਵੀ ਬੰਦੇ ਭੱਜ ਰਹੇ ਨੇ। ਤਾਂ ਅਜੇ ਤਾਂ ਦੇਖੋ ਬਹੁਤ ਕੁਝ ਹੋ, ਕਿਉਂਕਿ ਦੋਨੋਂ ਝੂਠੇ ਬੇਨਕਾਬ ਹੋ ਗਏ ਨੇ। ਜਿਹੜਾ ਝੂਠ ਦਾ ਭੰਡੀ ਪ੍ਰਚਾਰ ਇਹਨਾਂ ਨੇ ਕਿਹਾ ਸੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਗੇ, 7 ਸਾਲਾਂ 'ਚ ਦੋਨਾਂ ਨੇ ਕੁਝ ਨਹੀਂ ਕੀਤਾ। ਕੇਸ ਨੂੰ ਕਮਜ਼ੋਰ ਕਰਕੇ ਸਾਰੇ ਕੇਸ Punjab ਤੋਂ ਬਾਹਰ ਟ੍ਰਾਂਸਫਰ ਕਰਤੇ, ਕਿਉਂਕਿ ਇਹਨਾਂ ਦਾ ਨਿਸ਼ਾਨਾ ਕਦੇ ਬੇਅਦਬੀਆਂ ਦੇ ਕੇਸ ਨੂੰ ਦੋਸ਼ੀਆਂ ਨੂੰ ਫੜਨ ਦਾ ਸੀਗਾ ਹੀ ਨਹੀਂ, ਕਿਉਂਕਿ ਜੇ ਫੜੇ ਜਾਣਗੇ ਤਾਂ ਅਕਾਲੀ ਦਲ ਤਾਂ ਬੇਕਸੂਰ ਸਾਬਿਤ ਹੋ ਜਾਊਗਾ ਤੇ ਲੋਕਾਂ ਦੀ ਧਾਰਮਿਕ ਭਾਵਨਾ ਨੂੰ ਭੜਕਾ ਕੇ ਆਪ ਦੀ ਗੰਦੀ ਰਾਜਨੀਤੀ ਕਿਵੇਂ ਖੇਡਣਗੇ, ਸਿਆਸੀ ਲਾਹਾ ਕਿਵੇਂ ਲੈਣਗੇ? ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਸੀ ਕਿ ਨਸ਼ੇ ਖਤਮ ਕਰਾਂ, 10 ਦਿਨਾਂ 'ਚ Bhagwant Mann ਕਹਿੰਦਾ ਜੇ ਇਮਾਨਦਾਰ ਮੁੱਖ ਮੰਤਰੀ ਹੋਏ ਤਾਂ ਤੇਰੀ ਇਮਾਨਦਾਰੀ ਤਾਂ ਦਿਖ ਰਹੀ ਆ, ਸਿਖਰਾਂ ਤਾਈਂ ਨਸ਼ੇ ਪਹੁੰਚੇ, ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਨੇ, ਕੋਈ ਪੁੱਛਣ ਵਾਲਾ ਵੀ ਨਹੀਂ ਹੈਗਾ। ਅਦਾਲਤਾਂ ਕਹਿ ਰਹੀਆਂ ਸਰਕਾਰ ਵੇਚ ਰਹੀ ਤੇ ਵਿੱਚ ਰੋਕਣ ਦਾ ਕੋਈ ਇੱਕ ਮਗਰਮੱਛ ਦੱਸ ਦੇ ਕਿਹਨੂੰ ਫੜਿਆ ਹੈਗਾ। ਸੋ ਬਿਲਕੁਲ ਝੂਠ ਭੰਡੀ ਪ੍ਰਚਾਰ ਇੱਕ ਪਾਸੇ ਤੇ ਝੂਠੇ ਲਾਰੇ। ਕਾਂਗਰਸੀਆਂ ਦੀ ਘਰ ਘਰ ਨੌਕਰੀ ਕਿਸੇ ਜਵਾਕ ਦੇ ਕੋਲ ਨਹੀਂ ਆਈ, ਕਰਜ਼ਾ ਕਿਸੇ ਦਾ ਮਾਫ ਨਹੀਂ ਹੋਇਆ, ਤੇ ਇਹ ਝੂਠਾ ਝਾੜੂ ਇਹ ਸਾਡੇ Punjab ਦੀ ਨੌਕਰੀਆਂ ਬਾਹਰਲਿਆਂ ਨੂੰ ਦੇਈ ਜਾ ਰਿਹਾ। ਜਿਹੜਾ ਮੁੱਖ ਮੰਤਰੀ ਬਣ ਕੇ ਕੇਜਰੀਵਾਲ ਦੇ ਘੁੱਟਨਿਆਂ 'ਚ ਡਿੱਗ ਪਿਆ, ਇਹਨੇ ਤਾਂ Punjab ਨੂੰ ਕੇਜਰੀਵਾਲ ਨੂੰ ਵੇਚਤਾ ਹੈਗਾ, ਗਿਰਵੀ ਰੱਖਤਾ ਤੇ ਕੇਜਰੀਵਾਲ ਲੁੱਟੀ ਜਾ ਰਿਹਾ, Bhagwant Mann ਆਪਦੀ ਕੁਰਸੀ ਖਾਤਰ ਲੁੱਟਣ ਦੇ ਰਿਹਾ। ਸੋ ਲੋਕੀ ਇਹਨਾਂ ਸਾਰੀ ਚੀਜ਼ਾਂ, ਬੀਬੀਆਂ ਸਾਰੀ ਇੰਤਜ਼ਾਰ ਕਰ ਰਹੀਆਂ ਨੇ, ਜਿਸ ਦਿਨ ਆਮ ਆਦਮੀ ਦਾ ਕੈਂਡੀਡੇਟ ਵੜੂਗਾ, ਆਹੀ ਝਾੜੂ ਜਿਹਦੇ ਨਾਲ ਇਹਨਾਂ ਨੂੰ ਬਿਠਾਏ ਸੀ, ਉਹੀ ਝਾੜੂ ਦਿਖਾ ਕੇ ਆਪਦੇ 24,000 ਰੁਪਏ ਮੰਗਣਗੇ। ਤੇ ਮੈਂ ਤਾਂ ਆਹੀ ਕਹਿ ਸਕਦੀ ਹਾਂ, Bhagwant Mann ਆਪ ਆ ਕੇ 24,000 ਲੈ ਕੇ ਜਾ, ਨਹੀਂ ਤਾਂ ਲੋਕਾਂ ਨੇ ਤੁਹਾਨੂੰ ਹੀ ਨਹੀਂ ਵੜਨ ਦੇਣਾ ਪਿੰਡਾਂ ਦੇ ਵਿੱਚ।